ਜੈ ਜੀ ਰਾਮ ਭਾਰਤ ਮਾਤਾ ਦੀ ਜੈ ਭਰਾਓ ਇੱਕ ਇੰਸਟਾਗ੍ਰਾਮ ਫੇਸਬੁਕ ਤੇ ਜਾਂ YouTube ਤੇ ਇੱਕ ਲੜਕੀ ਕਮਲ ਕੁਮਾਰ ਕਮਲ ਕੁਮਾਰੀ ਜਾਂ ਕਮਲ ਕੌਰ ਆ ਜਾਂ ਕਾਂਚਨ ਕੁਮਾਰੀ ਆ ਉਹ ਨਾਂ ਤੇ ਬੜੀ ਫੇਮਸ ਹੋਈ ਸੀ ਲੋਕਾਂ ਨੂੰ ਤਕਲੀਫ ਹੋਈ ਬਈ ਇਹ ਅਸ਼ਲੀਲ ਗੱਲਾਂ ਕਰਦੀ ਆ ਜਾਂ ਅਸ਼ਲੀਲ ਰੀਲਾਂ ਪਾਉਂਦੀ ਆ ਜੇ ਆ ਬੋਹਾ ਮੈਂ ਦੱਸਣਾ ਚਾਹਨਾ ਇਹ ਇੱਕ ਲੋਕ ਨਹੀਂ ਇਹ ਕਰੋੜਾਂ ਅਰਬਾਂ ਲੋਕ ਨੇ ਤੁਸੀਂ ਇੰਸਟਾਗ੍ਰam ਦੇਖ ਲਓ ਤੇ ਆਪਣਾ ਫੇਸਬੁੱਕ ਦੇਖ ਲਓ ਉੱਥੇ ਪਤਾ ਨਹੀਂ ਕਿੰਨੇ ਲੋਕ ਨੇ ਕੱਲੀ ਤੁਸੀਂ ਇਹ ਕਮਲ ਕੌਰ ਦੇ ਪਿੱਛੇ ਕਿਉਂ ਪਏ ਬਈ ਉਹ ਵੀ ਦੋ ਨੰਗ ਸਿੰਘ ਤਿੰਨ ਨੰਗ ਸਿੰਘ ਜ਼ਬਰਦਸਤੀ ਮਾਫੀ ਮੰਗਾ ਰਹੇ ਸੀ ਉਹ ਕਿਹੜੇ ਬੰਦੇ ਜਿਹੜੇ ਗੁਰੂ ਦਾ ਬਾਣਾ ਨੀਲਾ ਪਾ ਕੇ ਸ਼੍ਰੀ ਸਾਹਿਬ ਪਾ ਕੇ ਬਦਮਾਸ਼ੀਆਂ ਕਰਦੇ ਸੀ ਅੱਛਾ ਫੇਰ ਸੇਕ ਕਾਮ ਵਿੱਚ ਇਹ ਨਹੀਂ ਹੈਗਾ ਵੀ ਧੋਖੇ ਨਾਲ ਮਾਰਨਾ ਕਿਸੇ ਔਰਤ ਨਾਲ ਤੱਕਾ ਕਰਕੇ ਮਾਰਨਾ ਵਿਚਾਰੀ ਨੂੰ ਗਲਾ ਘੁੱਟ ਕੇ ਮਾਰਨਾ ਫੇਰ ਲਾਸ਼ ਨੂੰ ਤੁਸੀਂ ਲੁਕੋ ਦੇਣਾ ਉਹਦੇ ਵਿੱਚ ਜਾ ਕੇ ਗੱਡੀ ਦੇ ਵਿੱਚ ਲਾ ਕੇ ਇੱਕ ਪਾਰਕਿੰਗ ਦੇ ਵਿੱਚ ਜਾ ਕੇ ਬੜੀ ਤੁਹਾਡਾ ਕਿਰਿਆ ਕੰਮ ਆ ਬਈ ਓਏ ਨੰਗ ਸਿੰਘੋ ਜਿਹੜੇ ਤੁਸੀਂ ਨਕਲੀ ਹੋ ਮੈਂ ਇੱਕ ਤਾਂ ਤੁਸੀਂ ਧੋਖੇ ਨਾਲ ਕੁੜੀ ਨੂੰ ਘਰੋਂ ਲੁਗਿਆਣੇੋਂ ਲੈ ਕੇ ਬਠਿੰਡੇ ਲੈ ਕੇ ਗਏ ਫੇਰ ਤੁਸੀਂ ਉਹਦਾ ਵਿਚਾਰੀ ਦਾ ਪੁਲਿਸ ਦੇ ਅਨਸਾਰ ਕਹਿਣ ਦੇ ਮੁਤਾਬਕ ਗਲਾ ਘੁੱਟ ਕੇ ਤੁਸੀਂ ਉਹਨੂੰ ਮਾਰਿਆ ਮੈਂ ਸਭ ਤੋਂ ਪਹਿਲਾਂ ਇਸ ਦੀ ਨਿੰਦਾ ਕਰਦਾ ਮਾਂ ਕਿਉਂਕਿ ਤੁਸੀਂ ਆਏ ਜਾਣ ਬਦਮਾਸ਼ੀ ਕਰਦੇ ਪਏ ਹੋ ਫੇਰ ਜਿਹੜਾ ਤੁਹਾਡਾ ਪੁਲਿਸ ਵੀ ਕਹਿੰਦੀ ਆ ਮੁੱਖ ਸ਼ਾਸ਼ੀ ਕਰਤਾ ਅਮਰਤਪਾਲ ਮੇਰੇ ਹਾਂ ਬਈ ਉਹ ਅੱਜ ਵੀਡੀਓ ਪਾ ਰਿਹਾ ਚੈਨਲਾਂ ਤੇ ਆ ਰਹੀਆਂ ਨੇ ਮੈਂ ਇਹ ਕਰ ਦੂੰ ਜੇ ਕਰ ਦੂੰ ਜੇ ਕਿਸੇ ਨੇ ਆਰ ਦਿੱਤਾ ਮਾਫੀ ਮੰਗ ਲਓ ਨਹੀਂ ਮੈਂ ਇਹ ਕਰ ਦੂੰਗਾ ਇਹ ਤਾਲਵਾਨ ਨੇ ਹੁਕਮ ਨਾ ਸੁਣਾਏ ਪ੍ਰਸ਼ਾਸਨ ਬੈਠਾ ਜੇ ਕਿਸੇ ਨੂੰ ਕੋਈ ਤਕਲੀਫ ਆ ਤਾਂ ਪ੍ਰਸ਼ਾਸਨ ਕੋਲ ਜਾ ਸਕਦਾ ਹੈਲਾ ਤੂੰ ਤਾਲਵਾਨ ਨੇ ਹੁਕਮ ਨਾ ਸੁਣਾ ਤੇਰਾ ਕਿਸੇ ਨੇ ਤਾਲੀਵਾਨ ਨੇ ਹੁਕਮ ਨਹੀਂ ਬੰਨਣਾ ਤੂੰ ਗਰੀਬਾਂ ਨੂੰ ਨਾ ਡਰਾ ਉਹ ਜਿਹੜੇ ਸਹਿਮੇ ਹੋਏ ਸਹਿਮੇ ਉਹ ਲੋਕਾਂ ਨੂੰ ਨਾ ਡਰਾ ਬਜਾਰਿਆਂ ਨੂੰ ਬਈ ਹੁਣ ਤੇਰੀ ਲਾਸ਼ ਨਹੀਂ ਲੱਭੂਗੀ ਕਿਸੇ ਦੀ ਤੂੰ ਐਡਾ ਵੱਡਾ ਕੜਾ ਸੂਰਮਾ ਬਈ ਕਦੇ ਤੂੰ ਜਗਰਾਂ ਵਾਲੇ ਬਾਬੇ ਨੂੰ ਅੰਦਰ ਰਾਤਾ ਫਿਰ ਤੂੰ ਬੜਾ ਮਸ਼ਹੂਰ ਹੋ ਗਿਆ ਕਦੇ ਜੇ ਹੋ ਗਿਆ ਉਹ ਹੋ ਗਿਆ ਇਹ ਗੱਲਾਂ ਸਹੀ ਨਹੀਂ ਹੈਗੀਆਂ ਮੈਂ ਬਟਿੰਡਾ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਵਾਂ ਜਿਹੜੇ ਦੋ ਨਕਲੀ ਨਹਿਂਗਾ ਨੂੰ ਫੜਿਆ ਉਸ ਤੋਂ ਬਾਅਦ ਜਿਹੜਾ ਤੀਜਾ ਮੁੱਖ ਸ਼ਾਜ਼ਿਰ ਕਰਤਾ ਅਮਰਤਪਾਲ ਮੇਰਵਾ ਇਸ ਨੂੰ ਵੀ ਫੜ ਕੇ ਸਲਾਖਾਂ ਪੇਚੇ ਸੱਟਿਆ ਜਾਵੇ ਅਤੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਕਿਉਂਕਿ ਲੋਕ ਆਪਣੀ ਬਦਮਾਸ਼ੀ ਤੇ ਆਏ ਹੋਏ ਨੇ ਪਹਿਲਾਂ ਵੀ 10 ਪਧਨ ਨਹਿਂਗਾ ਨੇ ਜਲੰਧਰ ਵਿੱਚ ਚਾਂਪੜੀ ਦੁਕਾਨ ਤੇ ਬੁੱਲੜਬਾਜੀ ਕੀਤੀ ਯਾਰ ਸਾਡੀ ਸ਼੍ਰੀ ਸਾਹਿਬ ਸਾਨੂੰ ਮਿਲਿਆ ਕੋ ਗਰੀਬੀ ਰੱਖਿਆ ਵਾਸਤੇ ਨਾ ਕੇ ਕੱਢੀ ਮਾਰੇ ਗੁੱਸਾ ਗੁੱਸਾ ਕਰਦਾ ਭਈ ਇਹ ਇੱਕ ਗੁੱਸੇ ਵਾਲਾ ਜਿਹੜਾ ਬੰਦਾ ਵਾ ਉਹ ਆਪਣਾ ਬਾਣਾ ਲਾ ਦੇਵੇ ਲਿੰਗ ਸਿੰਗਲਾ ਬਾਣਾ ਲਾ ਦੇਵੇ ਤੁਹਾਨੂੰ ਇਹ ਗੁਰੂ ਸਾਹਿਬ ਦੀ ਜਿਹੜੀ ਸੋਝੀ ਮਿਲੀ ਹੋਈ ਆ ਉਹਦੇ ਤੁਸੀਂ ਖਰੇ ਨਹੀਂ ਉਤਰਦੇ ਸੋਝੀ ਤੇ ਤੁਸੀਂ ਕਰਵਾਣੀ ਨਾਲ ਲੋਕਾਂ ਨੂੰ ਕੀ ਜੋੜਨਾ ਤੁਸੀਂ ਬਦਮਾਸ਼ੀ ਕਰਦੇ ਪਿਓ ਤਾੜੇ ਇੱਕ ਨਹੀਂ ਕਰਨ ਦੇਵਾਂਗੇ ਉਹ ਨਿੰਗ ਸਿੰਘੋ ਆ ਨਕਲੀਓ ਮੈਂ ਬਾਬਾ ਬਲਬੀਰ ਸਿੰਘ ਜੀ ਬੁੱਢਾ ਦਾਦ 96 ਕਰੋੜੀ ਜਿਹਨੂੰ ਹੱਥ ਜੋੜ ਕੇ ਬੇਇਨਤੀ ਕਰਦਾ ਇਹ ਜਿਹੇ ਲਫੰਗਿਆਂ ਤੇ ਕਾਰਵਾਈ ਕਰਾਓ ਨਹੀਂ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੇ ਪਹਿਲਾਂ ਵੀ ਪੰਜਾਬ ਦਾ ਮਾਹੌਲ ਖਰਾਬ ਹੋਇਆ ਸੀ ਪਹਿਲਾਂ ਵੀ ਜਿਹੜੇ ਪੰਜਾਬ ਦੇ ਅੱਤਵਾਦੀ ਬਣੇ ਸੀ ਇਹ ਨਕਲੀ ਉਹ ਵੀ ਕਰਾਈ 24 ਘੰਟਿਆਂ ਚ ਵਰਦੀ ਪਾ ਲਓ ਬੱਚਿਆਂ ਨੂੰ ਕਹਿੰਦੇ ਸੀ ਕੁੜੀਆਂ ਨੂੰ ਕਹਿੰਦੇ ਪੀੜੀ ਚੁੰਨੀ ਜੀ ਚਟਾਕ ਆਪਣਾ ਸਲਵਾਰ ਕਮੀਜ਼ ਬੱਚਿਆਂ ਨੂੰ ਕਹ ਰਹੇ ਸਕੂਲਾਂ ਆਣਾ ਇਹਨੂੰ ਤੇ ਨਹੀਂ ਕਹ ਰਹੇ ਸੀ ਜਿਹੜੇ ਜਾਣ ਸੀ ਕਾਲੀ ਪੈਂਟ ਚਿੱਟਾ ਕਮੀਜ਼ ਪੀ ਭਗਵਨ ਨੂੰ ਇਹ ਕਿਹੜੀ ਬਦਮਾਸ਼ੀ ਹੈ ਉਹ ਤੁਹਾਡੀ ਜੋ ਸਾਡਾ ਪ੍ਰਸ਼ਾਸਨ ਕਹੂਗਾ ਉਹੀ ਡਿਸਪਲਿਨ ਬਣਾਉਗਾ ਕਿ ਤੁਹਾਡੇ ਅਨਸਾਰ ਬਣਾਉਗਾ ਇਹ ਗੱਲ ਬਿਲਕੁਲ ਜਾਇਜ਼ ਨਹੀਂ ਜਿਨ੍ਹਾਂ ਧੋਖੇ ਨਾਲ ਚਾਹੇ ਕਮਲ ਕੁਮਾਰਾ ਚਾਹੇ ਕਾਂਚਨ ਦੇਵੀ ਆ ਜਿਹੜਾ ਧੋਖੇ ਨਾਲ ਮਾਰਿਆ ਨਾ ਮੈਂ ਉਸ ਦੀ ਪ੍ਰਸ਼ਾਸਨ ਤੋਂ ਕਹਿਣਾ ਵਾਂ ਇਸ ਨੂੰ ਵਿਚਾਰੀ ਨੂੰ ਜੇ 10 ਵੀਰ ਮਹੀਨਾ ਕਰਾਉਂਦੀ ਸੀ ਇਹਦਾ ਪਿੱਛੇ ਉਹਦਾ ਕੋਈ ਰੋਟੀ ਰੋਜੀ ਦਾ ਕੀ ਬੰਦੋਬਾਸ ਦਾ ਕੁਝ ਵੀ ਨਹੀਂ ਹੋਇਆ ਤੇ ਇਸ ਕਰਕੇ ਮੈਂ ਕਮਲ ਕੁਮਾਰ ਜਾਂ ਕਾਂਚਨ ਕੁਮਾਰੀ ਨਾਲ ਦੁੱਖ ਸਾਂਝਾ ਕਰਦੇ ਆਂ ਕਿਉਂਕਿ ਠੋਕੇ ਨਾ ਮਾਰਿਆ ਜਾਂਦਾ ਲੰਕਾਰ ਦੇ ਮਾਰਦੇ ਨਾ ਵੀ ਅਸੀਂ ਆ ਜਾ ਬਾਹਰ ਨਿਕਲ ਠੋਕੇ ਨਾ ਲੈ ਕੇ ਗੱਡੀ ਠੀਕ ਕਰਾਉਣ ਦੇ ਬਾਨ ਨੇ ਕਦੇ ਪ੍ਰਮੋਸ਼ਨ ਦੇ ਬਾਨ ਨੇ ਇਹ ਗੱਲਾਂ ਤੁਹਾਡੀਆਂ ਠੀਕ ਨਹੀਂ ਹੈਗੀਆਂ ਇਹ ਇਹ ਤੁਹਾਡੀਆਂ ਕਿੱਧਰ ਧਮਕੀਆਂ ਹਰਕਤਾਂਕ ਮਾੜੀਆਂ ਹਰਕਤਾਂ ਨੇ ਤੁਸੀਂ ਸਿੱਖ ਕੌਮ ਨੂੰ ਦਾਗ ਲਾਇਆ ਵਾ ਧੰਨਵਾਦ